ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਲਾਈਨਿੰਗ ਵਾਲੇ ਸੂਟ ਉੱਤੇ ਪਲੋਈਆਂ ਪਾਉਣ ਦਾ ਤਰੀਕਾ ਲੈ ਕੇ ਆਈ ਹਾਂ। ਜਿਵੇਂ ਕਿ ਪਲੋਈਆਂ 'ਚੋਂ ਕਈ ਵਾਰ ਕੱਪੜਾ ਨਿਕਲ ਜਾਂਦਾ ਜਾਂ ਫਿਰ ਹਿੱਲ ਜਾਂਦੀਆਂ ਹੈ ਨਾ, ਇੱਧਰ ਉੱਧਰ ਹੋ ਜਾਂਦੀਆਂ। ਆਪਾਂ ਪਹਿਲਾਂ ਇਸ ਤਰੀਕੇ ਨਾਲ ਕੱਚਾ ਕਰਾਂਗੇ ਇਹਨੂੰ। ਕੱਚੀਆਂ ਪਲੋਈ ਦੇ ਨਿਸ਼ਾਨ ਦੇ ਉੱਪਰ ਉੱਪਰ ਕੱਚਾ ਕਰਕੇ ਵੱਡੇ ਬਖੇ ਨਾਲ ਕੱਚਾ ਕਰ ਲਵਾਂਗੇ। ਇਹਦੇ ਨਾਲ ਕੱਪੜਾ ਅਟੈਚ ਹੋ ਜਾਂਦਾ। ਜਿਹੜੀ ਲਾਈਨਿੰਗ ਆ, ਇਹਨੂੰ ਥੋੜ੍ਹਾ ਜਿਹਾ ਉੱਪਰਲੀ ਸਾਈਡ ਢਿੱਲਾ ਰੱਖ ਲਾਂਗੇ, ਬਿਲਕੁਲ ਟਾਈਟ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਫਿਰ ਨੀਚੇ ਵਾਲੇ ਜਦੋਂ ਆਪਾਂ ਸਿੱਧਾ ਕਰਦੇ ਹਾਂ ਉਹਦੇ 'ਚ ਵਲ ਪੈਂਦਾ। ਲਾਈਨਿੰਗ ਵਾਲਾ ਹਿੱਸਾ ਥੋੜ੍ਹਾ ਢਿੱਲਾ ਰੱਖਾਂਗੇ ਅੰਦਰਲੀ ਸਾਈਡ। ਹਾਂਜੀ, ਇਸ ਤਰ੍ਹਾਂ ਕੱਚਾ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰਾ ਤਰੀਕਾ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ। ਲਾਈਕ ਐਂਡ ਜ਼ਰੂਰ ਵੀ। ਹਾਂਜੀ, ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਨਾਲ ਕੱਚਾ ਕੀਤਾ। ਹੁਣ ਆਪਾਂ ਇਹ ਬਿਲਕੁਲ ਵੀ ਕੱਪੜਾ ਜਿਵੇਂ ਬਿਨਾਂ ਲਾਈਨਿੰਗ ਵਾਲਾ ਸੂਟ ਹੁੰਦਾ, ਇਸ ਤਰੀਕੇ ਨਾਲ ਬਣ ਜਾਂਦਾ। ਹੁਣ ਆਪਾਂ ਬਸ ਉਸ ਤਰੀਕੇ ਨਾਲ ਪਲੋਈਆਂ ਪਾਉਣੀਆਂ ਜਿਵੇਂ ਆਪਾਂ ਸਿੰਪਲ ਸੂਟ 'ਤੇ ਪਲੋਈਆਂ ਪਾਉਂਦੇ ਹਾਂ। ਫਿਰ ਕਦੇ ਵੀ ਕੱਪੜਾ ਅੱਗੇ ਪਿੱਛੇ ਨਹੀਂ ਹੁੰਦਾ। ਤੁਹਾਨੂੰ ਤਰੀਕਾ ਵਧੀਆ ਲੱਗੂਗਾ, ਤੁਸੀਂ ਪਾਉਂਗੇ ਤਾਂ ਸੌਖਾ ਲੱਗੂਗਾ। ਅੱਗੇ ਪਿੱਛੇ ਪਲੋਈਆਂ ਨਹੀਂ ਹੁੰਦੀਆਂ ਇਹਦੇ ਨਾਲ, ਟੇਢੀਆਂ ਵਿੰਗੀਆਂ ਵੀ ਨਹੀਂ ਹੁੰਦੀਆਂ। ਇੱਕ ਵਾਰ ਪਹਿਲਾਂ ਕੱਚਾ ਕਰ ਲਵਾਂਗੇ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ।